ਪੱਕੇ ਮਣ ਥੰਮ ਕੁਤਬ ਦੀ ਲਾਟ ਨਾਲੋਂ ਅਸੀ ਪੈਰਾ ਤੋ ਥਿੜਕਣਾ ਸਿੱਖਿਆ। ਪੈਰਾਂ ਤੋਂ ਸਿੱਟਣ ਵਾਲੇ ਤਾਂ ਬਹੁਤ ਆਉਂਦੇ ਨੇ, ਸਹਾਰਾ ਦੇਣ ਵਾਲਾ ਤਾਂ ਇੱਕ ਗੁਰੂ ਆ ਬਸ। ਮੈਂ ਤੁਹਾਨੂੰ ਸਹੀ ਬੇਨਤੀ ਕਰ ਰਿਹਾ, ਜਿਹੜੇ ਪ੍ਰਚਾਰਕ ਨੇ, ਅੱਜ ਪ੍ਰਚਾਰ ਕਰਨਾ ਬਹੁਤ ਔਖਾ। ਜੇ ਗੁਰਦੁਆਰਿਆਂ 'ਚ ਪ੍ਰਚਾਰ ਨਹੀਂ ਹੋਣ ਦਿੰਦੇ, ਸਾਡੇ ਸਿੱਖ ਨਹੀਂ ਹੋਣ ਦਿੰਦੇ, ਕੋਈ ਹੋਰ ਨਹੀਂ। ਜੇ ਅੱਜ ਪ੍ਰਚਾਰ ਦੀ ਕਮੀ ਹੈ, ਸਾਡੇ ਆਗੂਆਂ ਕਰਕੇ ਆ, ਸਾਡੇ ਜਿਹੜੇ ਅਸੀਂ ਵੱਡੇ ਅੱਗੇ ਲਾਏ ਨੇ, ਇਹਨਾਂ ਦਾ ਵਜੂਦ ਤਾਂ ਕੋਈ ਨਹੀਂ, ਭੋਗ ਤੱਕ ਯਾਦ ਰੱਖਣਗੇ ਇਹਨਾਂ ਨੂੰ ਲੋਕ। ਭੋਗ ਤੋਂ ਬਾਅਦ ਮੇਲੇ ਉਹਨਾਂ ਦੇ ਹੀ ਭਰਨਗੇ ਜਿਨ੍ਹਾਂ ਨੇ ਇੱਥੇ ਦੁੱਖ ਝੱਲੇ ਨੇ। ਮੈਂ ਇੱਕ ਹਿਸਟਰੀ ਪੜ੍ਹ ਰਿਹਾ ਸੀ, ਜਿੰਨੇ ਦੁੱਖ ਦਸਵੇਂ ਪਾਤਸ਼ਾਹ ਨੇ ਦੇਖੇ ਨੇ, ਜਿੰਨੇ ਤਸੀਹੇ ਤੇ ਜਿੰਨੇ ਦੁੱਖ ਸੰਕਟ ਦਸਵੇਂ ਪਾਤਸ਼ਾਹ ਨੇ ਦੇਖੇ ਨੇ, ਜ਼ਿੰਦਗੀ 'ਚ ਪੂਰੀ ਕਾਇਨਾਤ 'ਚ ਜਿਉਂ ਧਰਤੀ ਸਾਜੀ ਹੈ, ਇੰਨਾ ਦੁੱਖ ਕਿਸੇ ਨੇ ਨਹੀਂ ਦੇਖਿਆ, ਇੰਨੀਆਂ ਮੁਸੀਬਤਾਂ ਦਾ ਸਾਹਮਣਾ ਕਿਸੇ ਨੇ ਨਹੀਂ ਕੀਤਾ। 29 ਸਾਲਾਂ ਤੋਂ ਮਾਤਾ ਗੁਜਰ ਕੌਰ ਦੀ ਗੋਦ ਵਿੱਚ ਪੁੱਤਰ ਨੇ ਜਨਮ ਲਿਆ ਹੋਵੇ, ਤੇ ਨਹੀਂ ਤਾਂ ਅੱਜ 29 ਸਾਲਾਂ ਬੰਦਾ ਤਿੰਨ ਵਾਰੀ ਵਿਆਹ ਕਰਾ ਲੂਗਾ ਵੀ ਇਹਦੇ ਜਵਾਕ ਨਹੀਂ ਹੁੰਦਾ, ਇਹਦੇ ਜਵਾਕ ਨਹੀਂ ਹੁੰਦਾ। ਪਰ ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਨੰਗੇ ਪੈਰੀ ਆਏ ਨੇ, ਪਏ ਨੇ ਔਰ ਘਰ-ਬਾਰ ਸਾਰਾ ਛੱਡਤਾ ਹੈ। ਇੱਕ ਵਿਦਵਾਨ ਕਹਿੰਦਾ ਹੈ ਵੀ ਜਿਹੜੀ ਮਾਂ ਨੂੰ ਪੁੱਤ 29 ਸਾਲਾਂ ਤੋਂ ਮਿਲਿਆ ਹੋਵੇ, ਕਿੰਨੀ ਮਨ 'ਚ ਸ਼ਰਧਾ ਹੋਏਗੀ, ਕਿੰਨਾ ਪਿਆਰ ਹੋਏਗਾ।